ਪੈਰ ਪੈਰੀਂ ਛਿੱਤਰ ਜਾਵਾਂ ਏਦਾਂ ਦਾਦਕਿਆਂ ਨੀ ਰੇਲ ਬਣਾ ਕੇ ਜਾਵਾਂ।
ਹਰਮਨ ਉਰੀ ਨਾਨਕਾ ਮੇਲ ਬਣ ਕੇ ਗਏ ਨੇ। ਸੋ ਮੇਰੇ ਬਲੌਗ ਨਾਲ ਜੁੜੇ ਰਹੋ ਸਾਰੀ ਜਾਗੋ ਦੇਖਣ ਦੇ ਲਈ। ਬੋਲੀਆਂ ਦੇ ਵਿੱਚ ਬਹੁਤ ਸਾਰਾ ਮੁਕਾਬਲਾ ਹੋ ਰਿਹਾ, ਨਾਨਕੇ ਦਾਦਕਿਆਂ ਦਾ, ਸਿੱਠਣੀਆਂ ਗਾਈਆਂ ਜਾ ਰਹੀਆਂ ਨੇ, ਪਿਛਲੇ ਜ਼ਮਾਨੇ ਦਾ ਸਾਰਾ ਕੁਝ ਦਿਖਾਇਆ ਗਿਆ। ਸੋ ਸਾਰੀ ਜਾਗੋ ਦਾ ਆਨੰਦ ਲੈਣ ਲਈ ਮੇਰੇ ਬਲੌਗ ਨਾਲ ਐਂਡ ਤੱਕ ਜ਼ਰੂਰ ਦੇਖਿਓ ਕਿਵੇਂ ਮੁਕਾਬਲਾ ਹੋਇਆ ਮਾਮੀਆਂ ਦਾ, ਦਾਦੀਆਂ ਦਾ, ਨਾਨਕਿਆਂ ਦਾ।
ਫੋਟੋ ਖਿੱਚਦਾ ਖਿੱਚਦਾ ਜੱਗ ਹੋਣਾ ਕਿਤੇ ਪਹੁੰਚ ਕੇ।
ਨਹੀਂ, ਬਹੁਤ ਸਹੀ। ਹਾਂਜੀ, ਦੇਖਿਓ ਸਾਹਮਣੇ।
ਪਿਛਲੀ ਕਲਿੱਪ ਦੇ ਵਿੱਚ ਤੁਸੀਂ ਦੇਖਿਆ ਜਾਗੋ ਚੁਕਾਈ ਗਈ ਆ, ਮਤਲਬ ਕਿ ਹਰਮਨ ਦੀ ਭੂਆ ਵੱਲੋਂ ਉਹਦੀ ਮੰਮੀ ਨੂੰ, ਮਤਲਬ ਮਾਮੀ ਨੂੰ ਚੁਕਾਈ ਜਾਂਦੀ ਆ। ਤੇ ਹੁਣ ਜਾਗੋ ਚੱਕ ਕੇ, ਜਾਗੋ ਬੜੀ ਸੋਹਣੀ ਹੈ ਜੇ ਤੁਸੀਂ ਦੇਖੋ, ਕਣਕ ਦੇ ਆਟੇ ਦੇ ਦੀਵੇ ਕਰਕੇ ਉਹਦੇ ਵਿੱਚ ਤੇਲ ਪਾ ਕੇ ਦੀਵੇ ਲਾਏ ਗਏ ਨੇ।
ਕੱਢ ਲੋ ਬੀਨ ਵਜਾ ਕੇ ਦਾਦਕੇ
ਖੱਡ ਵੜ ਗਏ, ਕੱਢ ਲੋ।
ਕੱਢ ਲੋ ਬੀਨ ਵਜਾ ਕੇ ਨਾਨਕੇ ਖੱਡ ਵੜ ਗਏ, ਕੱਢ ਲੋ ਬੀਨ ਵਜਾ ਕੇ ਨਾਨਕੇ ਖੱਡ ਵੜ ਗਏ, ਲਿਆਈ ਲਿਆਈ ਵੇ ਦਰਖਾਣਾ ਆਰੀ, ਦਾਦਕਿਆਂ ਦੀ ਪੂੰਛ ਵੱਢਣੀ, ਲਿਆਈ ਲਿਆਈ ਵੇ ਦਰਖਾਣਾ ਆਰੀ, ਦਾਦਕਿਆਂ ਦੀ ਪੂੰਛ ਵੱਢਣੀ।
ਤੈਂ ਤਾਂ ਮਾਮੀ ਬੋਲੀ ਪਾਈ, ਮੇਰੇ ਕਾਲਜੇ ਛੁਰੀ ਚਲਾਈ। ਧੀ ਆਂ ਬਗਾਨੀ ਨੂੰਹ ਪਰਾਈ ਨੀ, ਸਾਡੇ ਮੁੰਡਿਆਂ ਨੇ ਚੱਕ ਝੋਲਾ ਵਿੱਚ ਪਾਈ ਨੀ, ਸਾਡੇ ਮੁੰਡਿਆਂ ਨੇ ਚੱਕ ਝੋਲਾ ਵਿੱਚ ਪਾਈ ਨੀ ਸਾਡੇ।